ਗੱਲ ਕਰ ਰਿਹਾ ਸਾਂ ਸਿਸਟਮ ਦੀ। ਕੱਲ੍ਹ ਕੀ ਵਾਪਰਿਆ? ਨਿਯਮ ਕਹਿੰਦਾ NSA ਇੱਕ ਵਾਰੀ ਲੱਗੇ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰੀ ਲਾ ਦਿੱਤੀ ਉਹਨਾਂ ਨੇ, ਤੀਜੀ ਵਾਰੀ। ਕੀ ਉਹਨੇ ਕਤਲ ਕੀਤਾ? ਕੀ ਉਹਨੇ ਗੁਨਾਹ ਕੀਤਾ? ਕਿੰਨੇ ਕੁ ਬਲਾਤਕਾਰ ਉਹਦੇ ਡੇਰਿਆਂ ਵਿੱਚ ਹੋਏ ਆ? ਕਿੰਨੇ ਕੁ ਇੱਥੇ ਲੋਕਾਂ ਦੇ ਸਿਰ ਪਾਟੇ ਆ? ਤੁਸੀਂ ਦੁਹਾਈ ਦਿੰਦੇ ਹੋ ਲਾਅ ਐਂਡ ਆਰਡਰ ਦੀ। ਸਰਕਾਰ ਇਹੋ ਕਹਿੰਦੀ ਨਾ ਵੀ ਕਾਨੂੰਨ ਵਿਵਸਥਾ ਲਈ ਅੰਮ੍ਰਿਤਪਾਲ ਖਤਰਨਾਕ ਏ, ਇਸ ਕਰਕੇ ਉਹਨੂੰ ਪੰਜਾਬ ਨਾ ਲਿਆਂਦਾ ਜਾਵੇ। ਝਾਤੀ ਮਾਰ ਕੇ ਵੇਖੋ ਹਾਂ, ਹੁਣ ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਆ। ਉਹ ਅਜਨਾਲੇ ਦੇ ਲਾਗੇ 14 ਕੁ ਸਾਲਾਂ ਦਾ ਮੁੰਡਾ ਗਰਾਊਂਡ 'ਚ ਖੇਡਦਾ, ਗੋਲੀ ਮਾਰ ਦਿੱਤਾ ਜਾਂਦਾ। ਕਾਨੂੰਨ ਵਿਵਸਥਾ ਹੁਣ ਕਿਤੇ ਸਹੀ ਆ? ਉਹ ਪੱਟੀ ਦੇ ਲਾਗੇ ਅੰਮ੍ਰਿਤਧਾਰੀ ਬੀਬੀ ਘਰ ਦੇ ਵਿੱਚ ਸਹਿਜ ਪਾਠ ਕਰੇ, ਉਹਨੂੰ ਘਰ ਵਿੱਚ ਵੜ ਕੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਕੀ ਕਾਨੂੰਨ ਵਿਵਸਥਾ ਹੁਣ ਸਹੀ ਆ? ਹੁਣ ਇੱਥੋਂ ਲਓ ਹਾਂ ਸਾਈਕਲ, ਮੋਟਰਸਾਈਕਲ, ਤੇ ਇੱਥੋਂ ਜਾਇਓ ਅੱਡੇ ਤੱਕ। ਜੇ ਕੋਈ ਸੁੱਕਾ ਮਾਈ ਦਾ ਲਾਲ ਆ ਗਿਆ, ਸੇਵਾ ਕਿਸੇ ਨਾ ਕਿਸੇ ਅਮਲੀ ਕੋਲੋਂ ਕਰਾਊਗਾ। ਕੀ ਹੁਣ ਲਾਅ ਐਂਡ ਆਰਡਰ ਸਹੀ ਆ? ਇੱਥੇ ਚਿੱਟਾ ਐਂ ਵਗਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੁੰਦਾ। ਹੁਣ JCB ਤੇ ਚੁੱਕੀ ਫਿਰਦੀ ਆ ਸਰਕਾਰ ਵੀ ਅਸੀਂ ਘਰ ਢਾਹ ਦੇਣੇ ਆ, ਅਸੀਂ ਘਰ ਢਾਹ ਦੇਣੇ ਆ। ਚਲੋ ਚੰਗੀ ਗੱਲ ਹੈ ਜੇ ਤੁਸੀਂ ਕੋਈ ਨੀਤ ਚੰਗੀ ਰੱਖੀ ਆ ਤੇ, ਪਰ ਦਿਹਾੜੀ ਦੱਪੇ ਵਾਲਿਆਂ ਦੇ ਨਾ ਢਾਹ ਛੱਡਿਓ, ਵੱਡੇ ਮਗਰਮੱਛ ਬਚ ਜਾਂਦੇ ਹੁੰਦੇ ਜੇ ਇਹੋ ਜਿਹੇ ਕੰਮਾਂ ਦੇ ਵਿੱਚ। ਆ ਮਾਈਆਂ।